ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਅੱਜ ਮੈਂ ਤੁਹਾਡੇ ਨਾਲ ਇੱਕ ਪੁਰਾਣੀ ਗੱਲ ਸਾਂਝੀ ਕਰਨ ਲੱਗਾ, ਖਾਸ ਕਰਕੇ ਨਵੀਂ ਪੀੜ੍ਹੀ ਦੇ ਨੌਜਵਾਨਾਂ ਬੱਚਿਆਂ ਨਾਲ। ਇਹ ਉਦੋਂ ਦੀ ਗੱਲ ਹੈ ਜਦੋਂ ਭਲੇ ਜ਼ਮਾਨੇ ਦੀ ਮੈਂ ਗੱਲ ਕਰਾਂ, ਤੇ ਛੱਪੜ ਕੱਚੇ ਹੁੰਦੇ ਸੀ ਪਿੰਡਾਂ ਦੇ ਵਿੱਚ, ਤੇ ਪਿੰਡਾਂ ਦੀਆਂ ਗਲੀਆਂ ਵੀ ਕੱਚੀਆਂ ਹੁੰਦੀਆਂ ਸੀ, ਤੇ ਭੁੱਬਲ, ਜਿਹਨੂੰ ਆਪਾਂ ਕਹੀਏ ਰੇਤ, ਪਿੰਡਾਂ ਦੇ ਵਿੱਚ ਉੱਡਦੀ ਹੁੰਦੀ ਸੀ। ਤੇ ਜਦੋਂ ਮੀਂਹ ਪੈਂਦਾ ਹੁੰਦਾ ਸੀ ਨਾ, ਤੇ ਗਡੋਏ ਨਿਕਲਦੇ ਹੁੰਦੇ ਸੀ, ਗਡੋਏ। ਤੇ ਜਨਾਨੀਆਂ ਬਾਹਰ ਨੂੰ ਜਾਂਦੀਆਂ ਹੁੰਦੀਆਂ ਸੀ, ਜਿੱਦਾਂ ਮੈਂ ਪੰਜਾਬੀ 'ਚ ਕਹਿਣਾ ਵੀ ਆਪਣਾ ਟੱਟੀ ਪਿਸ਼ਾਬ। ਤੇ ਅਸੀਂ ਨਿੱਕੇ ਨਿੱਕੇ ਜਦੋਂ ਨਾਲ ਜਾਣਾ ਤੇ ਉਹ ਪਹਿਆਂ ਦੇ ਉੱਤੇ ਬੜੇ ਗਡੋਏ ਹੋਣੇ ਤੇ ਲੰਘਿਆ ਨਾ ਜਾਣਾ ਮੀਂਹ ਦੇ ਵਿੱਚ, ਤੇ ਕੱਚੇ ਪਹੇ ਹੋਣੇ, ਕੱਚੀਆਂ ਗਲੀਆਂ, ਨਾਲੀਆਂ, ਸਾਰਾ ਕੁਝ। ਤੇ ਉਹ ਜ਼ਮਾਨੇ ਦੀ ਤੁਹਾਨੂੰ ਮੈਂ ਗੱਲ ਦੱਸਣ ਲੱਗਾ ਕਿ ਉਦੋਂ ਛੱਪੜ ਹੁੰਦੇ ਸੀ। ਸਾਡੇ ਪਿੰਡ ਚਾਰ ਛੱਪੜ ਹੁੰਦੇ ਸੀ, ਇੱਕ ਮੰਧਾਣੀ ਵਾਲਾ, ਇੱਕ ਮਾਤਾ ਰਾਣੀ ਤੇ ਇੱਕ ਅੰਦਰਲਾ ਤੇ ਇੱਕ ਲਾਭ ਸਿੰਘ ਛੱਪੜ ਵੱਜਦਾ ਸੀ ਚੌਥਾ। ਚਾਰ ਛੱਪੜ ਹੁੰਦੇ ਸੀ। ਤੇ ਜਿਹੜਾ ਛੱਪੜ ਹੁੰਦਾ ਸੀ ਨਾ ਮਾਤਾ ਰਾਣੀ, ਉਹ ਸਾਡੇ ਗੁਰਦੁਆਰੇ ਦੇ ਬਿਲਕੁਲ ਨਾਲ ਸੀ। ਤੇ ਉੱਥੇ ਉਹ ਸਾਨੂੰ ਨਜ਼ਾਰਾ ਅੱਜ ਵੀ ਯਾਦ ਆ, ਜਦੋਂ ਨਿੱਕੇ ਨਿੱਕੇ ਹੁੰਦੇ, ਨਿੱਕੇ ਤਾਂ ਨਹੀਂ ਹੁੰਦੇ ਉਦੋਂ, 45 ਸਾਲ ਦੀ ਗੱਲ ਆ, 45, 46, 47 ਸਾਲ ਦੀ ਗੱਲ ਆ। ਤੇ ਸਕੂਲੋਂ ਜਦੋਂ ਆਉਣਾ, ਪਿੰਡ ਦੇ ਸਕੂਲ 'ਚ ਹੀ ਪੜ੍ਹਦੇ ਨੇ ਹਾਂ, ਤੇ ਪਿੰਡ ਦੇ ਸਕੂਲ ਦੇ ਕੰਢੇ ਤੇ ਮਾਤਾ ਰਾਣੀ ਛੱਪੜ ਸੀ। ਤੇ ਜਦੋਂ ਅਸੀਂ ਫੱਟੀਆਂ ਪੋਚਦੇ ਹੁੰਦੇ ਸੀ ਉਦੋਂ ਗਾਚੀ ਦੇ ਨਾਲ, ਤੇ ਉਸ ਮਾਤਾ ਰਾਣੀ 'ਚੋਂ ਫੱਟੀਆਂ ਧੋਣੀਆਂ, ਜਦੋਂ ਛੁੱਟੀ ਹੋਣੀ ਤੇ ਘਰ ਨੂੰ ਆਉਣਾ ਤੇ ਆਉਂਦਿਆਂ ਹੀ ਝੋਲੇ ਹੁੰਦੇ ਸੀ ਬੋਰੀਆਂ ਦੇ, ਦਾਦੀਆਂ ਮਾਤਾ ਨੇ ਬਣਾ ਬਣਾ ਦਿੱਤੇ ਹੁੰਦੇ, ਬੋਰੀਆਂ ਕੋਲ ਹੁੰਦੀਆਂ ਸੀ, ਜਾ ਕੇ ਪੁਆਂ ਕੇ ਮਾਰਨੀਆਂ ਤੇ ਰੋਟੀ ਜੇ ਕੀਤਾ ਜੀ ਕੀਤਾ ਖਾਣੀ, ਖਾਣੀ, ਨਹੀਂ ਤੇ ਕੀ ਕਰਨਾ ਵੀ ਬਹਾਨੇ ਨਾਲ ਮੱਝਾਂ ਛੱਡ ਲੈਣੀਆਂ। ਮੱਝਾਂ ਛੱਡ ਕੇ ਨਹਾਉਣ ਦਿਆਂ ਮਾਰਿਆਂ ਨੇ ਤੇ ਮੱਝਾਂ ਛੱਡ ਕੇ ਤੇ ਮਾਤਾ ਰਾਣੀ ਦੇ ਛੱਪੜ ਦੇ ਵਿੱਚ ਲੈ ਜਾਣੀਆਂ। ਤੇ ਉਹ ਪਾਣੀ ਬਹੁਤ ਡੂੰਘਾ ਹੁੰਦਾ ਸੀ ਉਦੋਂ, ਡੂੰਘਾ ਹੁੰਦਾ ਸੀ ਤੇ ਪਾਣੀ ਛੱਪੜਾਂ ਦਾ, ਉਸ ਟਾਈਮ ਤੇ ਛੱਪੜਾਂ ਦਾ ਪਾਣੀ ਸਾਫ਼ ਬੜਾ ਹੁੰਦਾ ਸੀ। ਲੋਕ ਕੱਪੜੇ ਵੀ ਧੋ ਲੈਂਦੇ ਛੱਪੜਾਂ ਦੇ ਵਿੱਚੋਂ। ਤੇ ਮੱਝਾਂ ਛੱਡ ਲੈਣੀਆਂ ਤੇ ਮੱਝਾਂ ਨੂੰ ਵਿੱਚ ਵਾੜ ਕੇ ਤੇ ਪੂਛਾਂ ਫੜ ਲੈਣੀਆਂ ਤੇ ਮੱਝਾਂ ਦੇ ਪਿੱਛੇ ਪਿੱਛੇ ਤਾਰੀਆਂ ਲਾਉਂਦੇ ਫਿਰਨਾ। ਉਹ ਜ਼ਮਾਨਾ ਬਹੁਤ ਵਧੀਆ ਹੈ। ਤੇ ਬਾਕੀ ਜਿੱਦਾਂ ਕਹਿ ਲਈਏ ਵੀ ਹੁਣ ਲੋਕ ਕਹਿੰਦੇ ਜੀ ਆਹ ਫਲਾਣੇ ਨੂੰ ਹੱਥ ਨਾ ਲਾ ਲਿਓ, ਫਲਾਣਾ ਹੋ ਜੂ, ਫਲਾਣੇ ਨੂੰ ਹੱਥ ਨਾ ਲਾ ਲਿਓ, ਇਨਫੈਕਸ਼ਨ ਹੋ ਜੂ, ਮਿੱਟੀ ਨਾ ਖੇਡਿਓ, ਇਨਫੈਕਸ਼ਨ ਹੋ ਜੂਗੀ। ਤੇ ਅਸੀਂ ਜਦੋਂ ਛੱਪੜ ਦੇ ਵਿੱਚ ਮੱਝਾਂ ਨੂੰ ਵਾੜ ਦਿੰਦੇ ਸੀ ਨਾ, ਤੇ ਮੱਝਾਂ ਛੱਪੜ 'ਚ ਵੜਦਿਆਂ ਹੀ ਸਭ ਤੋਂ ਪਹਿਲਾਂ ਪਿਸ਼ਾਬ ਤੇ ਗੋਹਾ ਕਰਦੀਆਂ ਹੁੰਦੀਆਂ। ਤੇ ਵੇਖ ਲਓ ਵੀ ਜਦੋਂ ਅਸੀਂ ਵਿੱਚ ਮਗਰੋਂ ਤਾਰੀਆਂ ਲਾਉਣੀਆਂ ਪੂਛਾਂ ਫੜ ਕੇ ਮੱਝਾਂ ਦੀਆਂ, ਤੇ ਉਹ ਜਦੋਂ ਸਾਡੇ ਵਾਲ ਖੁੱਲ੍ਹ ਜਾਣੇ ਪਾਣੀ ਦੇ ਵਿੱਚ, ਤੇ ਜਦੋਂ ਚੁੱਭੀਆਂ ਮਾਰਨੀਆਂ ਤੇ ਗੋਹੇ ਵਾਲਾ ਤੇ ਮੱਝਾਂ ਦੇ ਪਿਸ਼ਾਬ ਵਾਲਾ, ਮੂਤ ਵਾਲਾ ਪਾਣੀ ਸੀ ਜਿਹੜਾ, ਉਹ ਸਾਡੇ ਅੰਦਰ ਵੀ ਜਾਂਦਾ ਹੁੰਦਾ ਸੀ। ਤੇ ਉਹਨਾਂ ਜ਼ਮਾਨਿਆਂ 'ਚ ਕੋਈ ਬਿਮਾਰੀ ਨਹੀਂ ਸੀ, ਕੋਈ ਕਿਸੇ ਨੂੰ ਕਿਸੇ ਵੀ ਕਿਸਮ ਦੀ ਨਹੀਂ ਸੀ। ਸਿਰਫ ਬੁਖਾਰ ਹੁੰਦਾ ਹੁੰਦਾ ਸੀ ਥੋੜ੍ਹਾ ਬਹੁਤਾ, ਜਾਂ ਗੁੜ ਜ਼ਿਆਦਾ ਖਾਈ ਦਾ ਸੀ, ਵੇਲਣੇ ਚੱਲਦੇ ਹੁੰਦੇ ਸੀ, ਰੋਹ ਪੀਣੀ, ਤੇ ਉਦੋਂ ਆ ਕੇ ਸਾਉਣ ਦੇ ਵਿੱਚ ਫਿੰਸੀਆਂ ਫੋੜੇ ਹੁੰਦੇ ਹੁੰਦੇ ਸੀ। ਤੇ ਹੋਰ ਕੋਈ ਜ਼ਿਆਦਾ ਉਦੋਂ ਬਿਮਾਰੀ ਨਹੀਂ ਹੁੰਦੀ ਕਿਸੇ ਨੂੰ ਵੀ। ਆਹ ਟਾਈਫਾਈਡ ਵਗੈਰਾ ਬੁਖਾਰ, ਜਿਹਨੂੰ ਟਾਈਫਾਈਡ ਕਹਿੰਦੇ ਆ, ਉਹਨੂੰ ਬੁਨਿਆਦੀ ਬੁਖਾਰ ਉਦੋਂ ਕਹਿੰਦੇ ਹੁੰਦੇ ਸੀ, ਬੁਨਿਆਦੀ ਬੁਖਾਰ ਹੋ ਗਿਆ। ਤੇ ਉਦੋਂ ਹਕੀਮ ਹੁੰਦੇ ਸੀ, ਹਕੀਮਾਂ ਕੋਲ ਪੁੜੀਆਂ ਲੈਣੀਆਂ, ਫਾਂਡੇ ਕਰਾਉਣੇ ਤੇ ਬੁਖਾਰ ਉਤਰ ਜਾਣੇ। ਜਾਂ ਫਿਰ ਸਾਡੇ ਆਪਣੇ ਲਾਗੇ ਇੱਥੇ ਸਾਡੇ ਗੋਇੰਦਵਾਲ ਸਾਹਿਬ, ਇੱਥੇ ਚੁਬਾਰਾ ਸਾਹਿਬ ਹੈ, ਜਿੱਥੇ ਤੇਈਏ ਤਾਪ ਨੂੰ ਗੁਰੂ ਅਮਰਦਾਸ ਜੀ ਨੇ ਕੈਦ ਕੀਤਾ ਸੀ, ਫਿਰ ਭਾਈ ਲਾਲੋ ਛੱਡਣ ਗਿਆ ਸੀ। ਤੇ ਉੱਥੇ ਫਿਰ ਲੋਕਾਂ ਨੇ ਮੱਥਾ ਟੇਕ ਆਉਣਾ ਗੋਇੰਦਵਾਲ ਸਾਹਿਬ, ਤੇ ਜਿਹੜਾ ਬੁਖਾਰ ਸੀ ਉਹ ਠੀਕ ਹੋ ਜਾਣਾ। ਇਹ ਉਹ ਜ਼ਮਾਨੇ ਦੀ ਗੱਲ ਤੁਹਾਡੇ ਨਾਲ ਸਾਂਝੀ ਕੀਤੀ ਆ, ਜਦੋਂ ਉਹ ਨਜ਼ਾਰਾ ਇੰਨਾ ਵਧੀਆ ਸੀ ਵੀ ਜੇ ਕਿਤੇ ਹੁਣ ਉਹ ਅੱਜ ਦੇ ਦਿਨ ਹੋਣ ਨਾ, ਹੁਣ ਉਹ ਦਿਨ ਹੁੰਦੇ, ਤੇ ਫਿਰ ਤੁਹਾਨੂੰ ਪਤਾ ਲੱਗਾ ਕਿੰਨੇ ਵਧੀਆ ਦਿਨ ਸੀ, ਕਿੰਨੇ ਨਜ਼ਾਰੇ ਵਾਲੇ ਦਿਨ ਸੀ। ਰਾਤ ਨੂੰ ਲੁਕਣ ਮਚਾਈ ਖੇਡਣਾ, ਕਪਾਹਾਂ ਹੁੰਦੀਆਂ ਸੀ। ਪਹਿਲਾਂ ਤੇ ਗੰਨੇ ਚੂਪਣੇ ਬਹਿ ਕੇ, ਲੁਕਣ ਮਚਾਈ ਖੇਡਣੀ ਜਦੋਂ ਗੰਨੇ ਚੂਪਣੇ, ਫਿਰ ਜਦੋਂ ਘਰਾਂ ਨੂੰ ਆਉਣਾ ਰਾਤ ਨੂੰ ਤੇ ਕਪਾਹ ਚੁਗ ਲਿਆਉਣੀ। ਕਪਾਹ ਚੁਗ ਕੇ ਲਿਆ ਕੇ ਝੋਲੀਆਂ 'ਚ ਪਾ ਕੇ ਤੇ ਘਰ ਰੱਖ ਦੇਣੀ। ਤੇ ਸਵੇਰੇ ਉੱਠਦਿਆਂ ਹੀ ਚਾਹ ਨਹੀਂ ਪੀਣੀ, ਉੱਠਦਿਆਂ ਹੀ ਹੱਟੀਆਂ ਨੂੰ ਭੱਜਣਾ, ਹੱਟੀ ਨੂੰ ਚਲੇ ਜਾਣਾ ਤੇ ਜਾ ਕੇ ਤੇ ਦੁਕਾਨਦਾਰ ਨੂੰ, ਹੱਟੀ ਵਾਲੇ ਨੂੰ ਕਪਾਹ ਦੇ ਦੇਣੀ। ਤੇ ਉਹਨੇ ਗੁਲਾਬ ਗੱਟੇ ਹੁੰਦੇ ਸੀ ਉਹਨਾਂ ਜ਼ਮਾਨਿਆਂ ਦੇ ਵਿੱਚ, ਗੁਲਾਬ ਗੱਟੇ ਹੁੰਦੇ ਸੀ, ਉਹਨੇ ਬੁੱਕ ਭਰ ਕੇ ਝੋਲੀ 'ਚ ਗੁਲਾਬ ਗੱਟੇ ਪਾ ਦੇਣੇ, ਗਿੱਠ ਗਿੱਠ ਲੰਮੇ ਹੁੰਦੇ ਸੀ। ਖਮੀਰਾ ਬਨਕਸ਼ਾ ਹੁੰਦਾ ਸੀ। ਇਹ ਜਿਹੜੇ ਹੁਣ 50, 55, 60 ਸਾਲ ਦੇ ਆਦਮੀ ਸਾਡੇ ਵਰਗੇ, ਉਹਨਾਂ ਨੂੰ ਪਤਾ, ਖਮੀਰਾ ਬਨਕਸ਼ਾ, ਗੁਲਾਬ ਗੱਟੇ ਹੁੰਦੇ ਸੀ। ਤੇ ਇਹ ਬੜਾ ਨਜ਼ਾਰਾ ਸੀ ਉਸ ਟਾਈਮ ਦੇ ਉੱਤੇ। ਚਲੋ ਹੁਣ ਵੀ ਵਧੀਆ ਵਾ। ਉਦੋਂ ਨਾ ਕੋਈ ਟੀਵੀ ਹੁੰਦਾ ਸੀ ਕਿਸੇ ਦੇ, ਤੇ ਰੇਡੀਓ ਕਿਸੇ ਦੇ ਘਰ ਹੁੰਦਾ ਸੀ, ਕਿਸੇ ਕਿਸੇ ਦੇ ਘਰ, ਜਿਹੜੇ ਫੌਜੀ ਹੁੰਦੇ ਸੀ ਉਹਨਾਂ ਦੇ ਘਰਾਂ 'ਚ ਰੇਡੀਓ ਹੁੰਦੇ ਸੀ ਤੇ ਬੜਾ ਵਧੀਆ ਹੁੰਦਾ ਸੀ। ਤੇ ਰੇਡੀਓ ਹੁੰਦੇ ਸੀ ਤੇ ਕੀ ਕਰਨਾ ਵੀ ਫੌਜਾ ਸਿੰਘ ਤੇ ਠੰਡੂ ਰਾਮ ਦਾ 2:30 ਵਜੇ ਗਾਣੇ ਪੰਜਾਬੀ ਚੱਲਦੇ ਹੁੰਦੇ ਸੀ।
ਤੇ ਉਹ ਜੇ ਕਿਤੇ ਘਰ ਹੁੰਦਾ ਸੀ ਤੇ ਉਹ ਕਿਸੇ ਬੋਹੜ ਦੇ ਥੱਲੇ ਲਿਆ ਕੇ ਰੇਡੀਓ ਰੱਖ ਲੈਣਾ ਤੇ ਸਾਰਿਆਂ ਨੇ ਉਹ ਗਾਣੇ ਸੁਣਨੇ ਤੇ ਖਬਰਾਂ ਸੁਣਨੀਆਂ। ਬੜਾ ਨਜ਼ਾਰਾ ਹੁੰਦਾ ਸੀ, ਬੜੀ ਏਕਤਾ ਹੁੰਦੀ ਸੀ ਉਦੋਂ, ਬੜਾ ਪ੍ਰੇਮ ਪਿਆਰ ਹੁੰਦਾ ਸੀ। ਤੇ ਮੈਂ ਸਾਰਿਆਂ ਨੂੰ ਇਹ ਬੇਨਤੀ ਕਰਨੀ ਚਾਹੁੰਦਾ ਨਵੀਂ ਪੀੜ੍ਹੀ ਨੂੰ ਵੀ ਅੱਜ ਵੀ ਤੁਸੀਂ ਏਕਤਾ, ਪ੍ਰੇਮ ਪਿਆਰ ਬਣਾ ਕੇ ਰੱਖੋ। ਕੋਈ ਗੱਲ ਨਹੀਂ, ਜੇ ਜ਼ਮਾਨਾ ਬਦਲ ਗਿਆ ਤੇ ਬੰਦੇ ਤੇ ਉਹੀ ਆ, ਬੰਦਿਆਂ ਦੇ ਹੱਡ ਪੈਰ, ਅੱਖਾਂ, ਹੱਥ ਕੰਨ ਤੇ ਉਹੀ ਆ, ਦਿਲ ਦਿਮਾਗ ਉਹੀ ਆ। ਤੇ ਉਹ ਜ਼ਮਾਨਾ ਆਪਾਂ ਚਾਹੀਏ ਤੇ ਫਿਰ ਅੱਜ ਵੀ ਆ ਸਕਦਾ ਵਾ। ਸਾਰੇ ਪ੍ਰੇਮ ਪਿਆਰ ਨਾਲ ਰਹੋ, ਸਾਰੇ ਜਾਣੇ ਹੀ ਪ੍ਰੇਮ ਪਿਆਰ ਨਾਲ ਰਹੋ, ਇੱਕ ਦੂਜੇ ਨੂੰ ਪ੍ਰੇਮ ਕਰੋ। ਤੇ ਜੇ ਕਿਸੇ ਕੋਲ ਗਲਤੀ ਹੋ ਜਾਂਦੀ, ਕੋਈ ਬੁਰਾ ਭਲਾ ਬੋਲਦਾ, ਤਾਂ ਮਾਫ਼ ਕਰੋ। ਮਾਫ਼ ਕਰਨ ਵਾਲਾ ਬੰਦਾ ਸਭ ਤੋਂ ਮਜ਼ਬੂਤ ਗਿਣਿਆ ਜਾਂਦਾ। ਕਹਿੰਦੇ ਵੀ ਜਿਹੜਾ ਬੰਦਾ ਮਾਫ਼ ਕਰਦਾ ਨਾ, ਉਹ ਸਭ ਤੋਂ ਤਾਕਤਵਰ ਹੁੰਦਾ, ਜਿਹੜਾ ਕਿਸੇ ਨੂੰ ਮਾਫ਼ ਕਰਦਾ ਵਾ। ਇਹ ਕਰਕੇ ਇਹ ਮੈਂ ਤੁਹਾਨੂੰ ਪੁਰਾਣੇ ਜ਼ਮਾਨੇ ਦੀ ਗੱਲ ਦੱਸੀ ਆ, ਤੇ ਜੇ ਤੁਹਾਨੂੰ ਚੰਗੀਆਂ ਲੱਗਣ ਤੇ ਇਹਨੂੰ, ਜਿਹੜੀ ਵੀਡੀਓ ਆ, ਸ਼ੇਅਰ ਵੀ ਕਰ ਦਿਓ ਤੇ ਫੋਲੋ ਵੀ ਕਰ ਲਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।